Epunjab T V ਵੱਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋ ਹਜ਼ਾਰ ਚੌਵੀ ਸਨ ਅ, ਅੱਜ ਅਲਵਿਦਾ ਹੋਇਆ ਤੇ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਹੋਈ ਹੈ। ਸਾਰਿਆਂ ਨੂੰ ਹੀ ਬਹੁਤ ਸਾਰੀਆਂ ਢੇਰ ਸਾਰੀਆਂ ਨਵੇਂ ਸਾਲ ਦੀਆਂ ਮੁਬਾਰਕਾਂ, ਸ਼ੁਭ ਕਾਮਨਾਵਾਂ, happy new year. Epunjab T V ਵੱਲੋਂ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਸਾਡੇ ਕੋਲ ਦੋ ਹਜ਼ਾਰ ਚੌਵੀ ਵਿੱਚ ਜੋ ਕਮੀਆਂ ਪੇਸ਼ੀਆਂ ਰਹਿ ਗਈਆਂ ਸਨ, ਉਸ ਨੂੰ ਅਸੀਂ ਦੂਰ ਕਰਦੇ ਹਾਂ। ਦੋ ਹਜ਼ਾਰ ਪੱਚੀ ਵਿੱਚ ਆਪਣੇ ਈ ਪੰਜਾਬ YouTube channel ਉੱਪਰ ਨਿਰਪੱਖ ਤੌਰ ਤੇ ਹਰ ਤਰ੍ਹਾਂ ਦੀ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਆਪਾਂ ਇਸ ਵੇਲੇ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਆਪਣੇ ਆਫਿਸ Epunjab T V ਦੇ ਬਾਹਰ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਜਿੱਥੇ ਕਿ ਸਾਡਾ ਸੈਟਅਪ ਹੈ। ਆਪਾਂ ਇਹ ਉੱਥੇ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਣਾ ਜੋ ਦਫ਼ਤਰ ਵਿੱਚ ਸਾਡੇ ਵੱਲੋਂ ਨਿਊਜ਼ ਜੋ ਤੁਹਾਡੇ ਤੱਕ ਪਹੁੰਚਾਈਆਂ ਜਾਂਦੀਆਂ। ਸਾ- ਆਪਾਂ ਇਹ ਸਾਡੀ ਟੀਮ ਹੈ। ਨਵੇਂ ਸਾਲ ਉੱਪਰ ਇਹ ਸਾਰਿਆਂ ਵੱਲੋਂ ਇੱਕ ਵਾਰ ਫੇਰ ਤੁਹਾਨੂੰ ਸ਼ੁਭ ਕਾਮਨਾਵਾਂ, ਹੈਪੀ ਨਿਊ ਇਅਰ। ਕਿ ਇਹ ਸਾਡੀ ਟੀਮ ਮੈਂਬਰ ਵਰਕ ਨੇ, ਜਿਨ੍ਹਾਂ ਜਿਨ੍ਹਾਂ ਦੇ ਵਰਕ ਦੇ ਸਦਕਾ ਅਸੀਂ ਤੁਹਾਡੇ ਤੱਕ ਹਰ ਰੋਜ਼ ਅਮ, ਹਰ ਤਰ੍ਹਾਂ ਦੀਆਂ ਨਿਰਪੱਖ ਤੌਰ ਤੇ ਖਬਰਾਂ ਲੈ ਕੇ ਆਉਂਦੇ ਹਾਂ, ਤੁਹਾਡੇ ਅੱਗੇ ਪੇਸ਼ ਕਰਦੇ ਹਾਂ। ਦੋ ਹਜ਼ਾਰ ਚੌਵੀ ਵਿੱਚ ਜੋ ਵੀ ਸਾਡੇ ਕੋਲ ਕਮੀਆਂ ਪੇਸ਼ੀਆਂ ਰਹੀਆਂ ਹੋਣਗੀਆਂ, ਉਸ ਨੂੰ ਸੁਧਾਰ ਕੇ ਆਪਾਂ ਨਵੇਂ ਸਿਰੇ ਤੋਂ ਦੋ ਹਜ਼ਾਰ ਪੱਚੀ ਵਿੱਚ ਜਿਹੜੀ ਸਾਲ ਦੀ ਸ਼ੁਰੂਆਤ ਹੋਈ ਆ, ਤੁਹਾਡੀਆਂ ਇੱਛਾਵਾਂ, ਤੁਹਾਡੇ ਸਹਿਯੋਗ ਨਾਲ ਆਪਾਂ ਇਸ ਨੂੰ ਹੋਰ ਵੀ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਹਰ ਤਰ੍ਹਾਂ ਦੀ ਜਿਹੜੀ ਸਮੱਸਿਆਵਾਂ ਹੋਣਗੀਆਂ, ਪੋਲੀਟੀਕਲ, ਨਾਨ ਪੋਲੀਟੀਕਲ, ਨਾਨ ਰਾਜਨੀਤਿਕ, ਧਾਰਮਿਕ, ਜਿੰਨੀਆਂ ਵੀ ਇਲਾਕੇ ਦੀਆਂ, ਪੰਜਾਬ ਦੀਆਂ, ਇਹ ਹੋਰ ਇਹ ਦੇਸ਼ਾਂ ਵਿਦੇਸ਼ਾਂ ਦੀਆਂ ਜਿੰਨੀਆਂ ਵੀ ਨਿਊਜ਼ ਹੋਣਗੀਆਂ, ਆਪਾਂ ਕੋਸ਼ਿਸ਼ ਕਰਾਂਗੇ ਕਿ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈਆਂ ਜਾਣ। ਸਾਡੇ ਐਡੀਟਰ ਨੇ ਅਜੇ ਜੀ, ਹੈਪੀ ਨਿਊ ਇਅਰ ਅਜੇ ਜੀ। ਸਹਿਜ ਨੇ, ਹੈਵਨ, ਇਹ ਗੁਰਦਾਸ ਜੀ, ਸੁਖ ਰੰਧਾਵਾ, ਇਹ ਸਾਰੇ ਜਿਹੜੇ ਹੋਰ ਵੀ ਟੀਮ ਮੈਂਬਰ ਨੇ ਜੋ ਕਿ ਅੱਜ ਕਿਸੇ ਜ਼ਰੂਰੀ ਕੰਮ ਲਈ ਇਹ ਬਾਹਰ ਸੀਗੇ, ਆਫਿਸ ਸੀਗੇ। ਤੇ ਸਾਡੀ ਕੋਸ਼ਿਸ਼ ਹੋਵੇਗੀ ਕਿ ਨਵੇਂ ਸਾਲ ਵਿੱਚ ਅਸੀਂ ਵੱਧ ਤੋਂ ਵੱਧ ਤੁਹਾਡੀਆਂ ਇੱਛਾਵਾਂ ਅਨੁਸਾਰ ਤੁਹਾਡੇ ਇਹ ਤੱਕ ਹਰ ਤਰ੍ਹਾਂ ਦੀ ਖਬਰ ਜਿਹੜੀ ਹੈ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰੀਏ ਨਿਰਪੱਖ ਤੌਰ ਤੇ, ਕਿਸੇ ਭੇਦਭਾਵ ਤੇ। ਤੇ ਸ- ਅਸੀਂ ਚਾਹੁੰਦੇ ਹਾਂ ਕਿ ਇਹ ਹਰ ਤਰ੍ਹਾਂ ਦਾ ਤੁਹਾਡੇ ਵੱਲੋਂ ਵੀ ਸਾਨੂੰ ਸਹਿਯੋਗ ਮਿਲੇ ਤੇ ਅਸੀਂ ਤੁਹਾਡੇ ਤੱਕ ਹਰ ਤਰ੍ਹਾਂ ਦੀ ਖਬਰ ਪਹੁੰਚਾ ਸਕੀਏ। ਇੱਕ ਤੁਹਾਡੇ ਸਾਰੇ ਦਰਸ਼ਕਾਂ ਨਾਲ ਆਪਾਂ ਹੋਰ ਗੱਲ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਈ ਪੰਜਾਬ YouTube channel ਤੋਂ ਇਲਾਵਾ ਨਿਊਜ਼ ਪੇਪਰ ਵਿੱਚ ਨਿਊਜ਼ ਵੀ ਲਗਾਈਆਂ ਜਾਂਦੀਆਂ, ਅਖਬਾਰਾਂ 'ਚ ਖਬਰਾਂ ਵੀ ਲਗਾਈਆਂ ਜਾਂਦੀਆਂ। ਇਸ ਤੋਂ ਇਲਾਵਾ ਅਖਬਾਰਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਇਸ਼ਤਿਹਾਰ ਵੀ ਲਗਾਏ ਜਾਂਦੇ ਆ, ਜਿਸ ਵਿੱਚ ਅ, ਵਿਆਹਾਂ ਸ਼ਾਦੀਆਂ ਲਈ ਮੈਟਰਮੋਨੀਅਮ, ਇਸ ਤੋਂ ਇਲਾਵਾ ਚੇਂਜ ਆਫ ਨੇਮ, ਜਿਨ੍ਹਾਂ ਦੇ ਨ- ਨਾਮਾਂ ਵਿੱਚ ਗਲਤੀ ਹੁੰਦੀ ਆ ਜਾਂ ਨੇਮ ਚੇਂਜ ਕਰਨਾ ਦਾ, ਉਹ ਵੀ ਆਪਾਂ ਇਸ਼ਤਿਹਾਰ ਲਗਾਉਂਦੇ ਆ। ਜਦ ਕਿ ਬੇਦਖਲੀ, ਜਿਨ੍ਹਾਂ ਦੇ ਬੇਦਖਲ ਕਰਨਾ ਹੁੰਦਾ, ਬੇਦਖਲ ਵਾਸਤੇ ਵੀ ਇਸ਼ਤਿਹਾਰ ਲਗਾਏ ਜਾਂਦੇ, ਜਾਂ ਅਹ, ਆਪਾਂ ਟਿਊਬਵੈਲ ਕਨੈਕਸ਼ਨ, ਜਿਨ੍ਹਾਂ ਦੇ ਨਾਮ ਚੇਂਜ ਕਰਨੇ ਹੁੰਦੇ, ਉਹ ਵੀ ਆਪਾਂ ਇਸ ਦਫ਼ਤਰ 'ਚ ਲਗਾਏ ਜਾਂਦੇ। ਸਾਡਾ ਆਫਿਸ ਹੈ ਫਤਿਹਗੜ੍ਹ ਚੂੜੀਆਂ, ਬਾਠ ਮਾਰਕੀਟ ਨਜ਼ਦੀਕ, ਪੁਲਿਸ ਸਟੇਸ਼ਨ ਤੋਂ ਜਦ ਅੱਗੇ ਬਾਜ਼ਾਰ ਨੂੰ ਰਸਤਾ ਆਉਂਦਾ, ਉਸ ਤੇ ਬਾਠ ਮਾਰਕੀਟ ਹੈ, ਪੋਸਟ ਆਫਿਸ ਦੇ ਨਜ਼ਦੀਕ। ਸਾਡਾ ਜਿਹੜਾ ਕੰਟੈਕਟ ਨੰਬਰ ਹੈ ਸਤਾਨਵੇਂ ਸੱਤ ਸੌ ਇਕਾਨਵੇਂ ਇਕਿਆਸੀ ਛੇ ਤਿਹੱਤਰ। ਕਿਸੇ ਨੇ ਵੀ ਇਸ਼ਤਿਹਾਰ ਕਿਸੇ ਤਰ੍ਹਾਂ ਦਾ ਵੀ ਲਗਾਉਣਾ ਹੈ ਤੇ ਸਾਡੇ ਨਾਲ ਕੰਟੈਕਟ ਕਰ ਸਕਦਾ। ਇੱਕ ਵਾਰ ਫਿਰ ਅਸੀਂ ਸਾਰਿਆਂ ਨੂੰ ਹੀ ਨਵੇਂ ਸਾਲ ਦੀਆਂ ਬਹੁਤ ਸਾਰੀਆਂ ਢੇਰ ਸਾਰੀਆਂ ਮੁਬਾਰਕਾਂ ਅਤੇ ਸ਼ੁਭ ਕਾਮਨਾਵਾਂ ਦਿੰਦੇ ਹਾਂ ਕਿ ਹਰ ਇੱਕ ਦਾ ਜਿਹੜਾ ਦੋ ਹਜ਼ਾਰ ਪੱਚੀ ਸਾਲ ਨਵਾਂ ਚੜ੍ਹਿਆ, ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਅਤੇ ਉਹਨਾਂ ਦੀਆਂ ਖਾਹਿਸ਼ਾਂ ਪੂਰੀਆਂ ਹੋਣ, ਹਰ ਉਮੀਦਾਂ ਪੂਰੀਆਂ ਹੋਣ। ਅਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜੋ ਪਿਛਲੇ ਸਮੇਂ ਵਿੱਚ ਜੋ ਕਮੀਆਂ ਪੇਸ਼ੀਆਂ ਸਨ, ਉਹਨਾਂ ਨੂੰ ਤੁਹਾਡੇ ਸਹਿਯੋਗ ਨਾਲ, ਤੁਸੀਂ ਪਿਛਲੇ ਸਮੇਂ ਵੀ ਸਾਨੂੰ ਸਾਡੇ ਚੈਨਲ ਉੱਪਰ ਭਰਵਾਂ ਹੁੰਗਾਰਾ ਦਿੱਤਾ, ਸਾਨੂੰ ਬਹੁਤ ਮੋਟੀਵੇਸ਼ਨ ਕੀਤੀ, ਸਾਨੂੰ ਬਹੁਤ ਸਾਰਾ ਉਤਸ਼ਾਹ ਮਿਲਿਆ ਤੁਹਾਡੇ ਸਹਿਯੋਗ ਨਾਲ। ਤੇ ਆਉਣ ਵਾਲੇ ਜਿਹੜਾ ਸਮਾਂ ਆ ਦੋ ਹਜ਼ਾਰ ਪੱਚੀ ਸਨ, ਉਸ ਵਿੱਚ ਵੀ ਅਸੀਂ ਤੁਹਾਡੇ ਇਹ ਸਹਿਯੋਗ ਨਾਲ, ਤੁਹਾਡੇ ਪਿਆਰ ਨਾਲ ਹੋ- ਸਾਰਾ ਕੁਝ ਵਧੀਆ, ਹੋਰ ਵੀ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਨਿਰਪੱਖ ਨਿਊਜ਼ ਜਿਹੜੀਆਂ ਤੁਹਾਡੇ ਅੱਗੇ ਲੈ ਕੇ ਆਵਾਂਗੇ।
ਤੇ ਲਾਸਟ ਵਿੱਚ ਸਾਰਿਆਂ ਨੂੰ ਹੀ ਨਵੇਂ ਸਾਲ ਦੋ ਹਜ਼ਾਰ ਪੱਚੀ ਦੀਆਂ ਬਹੁਤ ਸਾਰੀਆਂ ਢੇਰ ਸਾਰੀਆਂ ਅਹ, ਮੁਬਾਰਕਾਂ, ਸ਼ੁਭ ਕਾਮਨਾਵਾਂ। ਤੁਹਾਡਾ ਵੀ ਜਿਹੜਾ ਨਵਾਂ ਸਾਲ ਆ, ਜਿਹੜੀਆਂ ਤੁਹਾਡੀਆਂ ਉਮੀਦਾਂ ਨੇ, ਤੁਹਾ- ਜਿੰਨੀਆਂ ਵੀ ਤੁਹਾਡੀਆਂ ਖਾਹਿਸ਼ਾਂ ਨੇ, ਉਹ ਸੱਚੇ ਪਾਤਸ਼ਾਹ ਅਹ, ਪ੍ਰਮਾਤਮਾ ਜਿਹੜੀਆਂ ਵਾ ਉਹ ਪੂਰੀਆਂ ਕਰੇ। ਤੇ ਆਪਾਂ ਵੀ ਕੋਸ਼ਿਸ਼ ਕਰਾਂਗੇ ਵੀ ਪਿਛਲੀਆਂ ਗਲਤੀਆਂ ਨੂੰ ਸੁਧਾਰਦੇ ਹੋਏ ਨਵੇਂ ਸਾਲ ਵਿੱਚ ਨਵੀਂ ਉਮੰਗ ਨਾਲ, ਨਵੇਂ ਤਰੰਗ ਨਾਲ, ਹਰ ਤਰ੍ਹਾਂ ਦਾ ਤੁਹਾਡੇ ਸਹਿਯੋਗ ਨਾਲ ਹਰ ਤਰ੍ਹਾਂ ਦੀ ਜਿਹੜੀ ਆ ਆਪਾਂ ਨਿਊਜ਼ ਜਿਹੜੀ ਆ ਤੁਹਾਡੇ ਤੱਕ ਪਹੁੰਚਾਈਏ।
ਮੈਂ ਹਰਨੂਰ ਸਿੰਘ ਬਾਠ Epunjab TV ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਮੈਂ Epunjab T V ਵੱਲੋਂ ਸਾਰੇ ਸਾਡੇ ਸਬਸਕ੍ਰਾਈਬਰਾਂ ਦਾ, ਸਾਡੇ ਸਾਰੇ ਫੋਲੋਅਰਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਸਾਨੂੰ ਦੋ ਹਜ਼ਾਰ ਚੌਵੀ ਵਿੱਚ ਬਹੁਤ ਹੀ ਵਧੀਆ ਰਿਸਪੌਂਸ ਦਿੱਤਾ ਹੈ। ਅਸੀਂ ਦੋ ਹਜ਼ਾਰ ਪੱਚੀ ਵਿੱਚ ਜੋ ਸਾਡੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ ਹੋਣਗੀਆਂ, ਅਸੀਂ ਦੋ ਹਜ਼ਾਰ ਪੱਚੀ ਵਿੱਚ ਉਹਨੂੰ ਹੋਰ ਬੈਟਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਸਾਰੇ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਅਸੀਂ ਤੁਹਾਨੂੰ ਇਸ ਤੋਂ ਹੋਰ ਵੀ ਬੈਟਰ ਕਰਕੇ ਵਿਖਾਵਾਂਗੇ।